Ranjit Dhillon ਫੇਸਬੁੱਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵਧੇਰੇ ਜਾਣਕਾਰੀ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ। ਮਾਨ ਸਰਕਾਰ ਵੱਲੋਂ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਵਿੱਚ ਪਿਛਲੇ ਦਿਨੀਂ ਜੋ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਅਨਾਉਂਸ ਕੀਤੇ ਗਏ ਸਨ, ਉਹਨਾਂ ਵਿੱਚੋਂ ਦਾਣਾ ਮੰਡੀ ਭਿੱਖੀਵਿੰਡ ਵਿਖੇ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਦੀ ਰਹਿਨੁਮਾਈ ਹੇਠ ਅੱਜ ਜ਼ਿਲ੍ਹਾ ਤਰਨਤਾਰਨ ਭਿੱਖੀਵਿੰਡ ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੀਤ ਕੁਮਾਰ ਦੀ ਤਾਜਪੋਸ਼ੀ ਹੋਈ, ਜਿਸ ਵਿੱਚ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ, ਮੰਡੀ ਭਿੱਖੀਵਿੰਡ ਤੋਂ ਇਲਾਵਾ ਵੱਖ-ਵੱਖ ਮੰਡੀਆਂ ਤੋਂ ਵੱਡੀ ਗਿਣਤੀ ਵਿੱਚ ਆੜ੍ਹਤੀ ਵੀਰਾਂ ਨੇ ਹਾਜ਼ਰੀ ਭਰੀ ਔਰ ਇਲਾਕੇ ਦੇ ਸਰਪੰਚ, ਪੰਚਾਂ, ਕਿਸਾਨ, ਮਜ਼ਦੂਰ ਅਤੇ ਹੋਰ ਬਹੁਤ ਸਾਰੀਆਂ ਹਸਤੀਆਂ ਇਸ ਮੌਕੇ ਤੇ ਹਾਜ਼ਰ ਸਨ। ਇਸ ਮੌਕੇ ਨਵ ਨਿਯੁਕਤ ਚੇਅਰਮੈਨ ਰਣਜੀਤ ਕੁਮਾਰ ਨੇ ਬੋਲਦਿਆਂ ਸੀਐਮ ਮਾਨ ਦਾ ਅਤੇ ਹਲਕਾ ਵਿਧਾਇਕ ਦਾ ਧੰਨਵਾਦ ਕੀਤਾ। ਸਾਰੀਆਂ ਆਈਆਂ ਹੋਈਆਂ ਹਸਤੀਆਂ ਦਾ ਵੀ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਆਉਣ ਵਾਲੇ ਕਣਕ ਦੇ ਸੀਜ਼ਨ ਵਿੱਚ ਕਿਸਾਨ ਵੀਰਾਂ, ਮਜ਼ਦੂਰ, ਆੜ੍ਹਤੀ ਵੀਰਾਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਰਣਜੀਤ ਕੁਮਾਰ ਜੀ, ਤੁਹਾਨੂੰ ਅੱਜ ਬਤੌਰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਪੰਜਾਬ ਸਰਕਾਰ ਵੱਲੋਂ, ਕੀ ਕਹਿਣਾ ਚਾਹੁੰਦੇ ਜੀ?
ਸਾਰਿਆਂ ਨਾਲੋਂ ਪਹਿਲਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ। ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਸਾਹਿਬ, ਸੀਐਮ ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ ਤੇ ਸਾਡੇ ਮੰਡੀ ਦੇ ਜਿਹੜੇ ਚੇਅਰਮੈਨ ਨੇ ਹਰਚਰਨ ਸਿੰਘ ਬਰਸਟ ਤੇ ਮੇਰੇ ਹਲਕੇ ਦੇ ਜਿਹੜੇ ਚਾਰ ਚੇਅਰਮੈਨ, ਜਿਸ ਤਰ੍ਹਾਂ ਬਲਜੀਤ ਸਿੰਘ ਲਾਖਣਾ ਜੀ, ਬਹਿੜਵਾਲ ਸਾਹਿਬ ਤੇ ਬਲਜੀਤ ਖਹਿਰਾ ਸਾਹਿਬ ਤੇ ਸਰਦਾਰ ਜਸਬੀਰ ਸਿੰਘ ਜੀ ਤੇ ਸਾਡੇ ਐਮਐਲਏ ਸਾਹਿਬ ਜਿਹੜੇ ਸਰਵਣ ਸਿੰਘ ਧੁੰਨ ਜੀ ਤੇ ਹੋਰ ਮੈਂ ਸੰਗਤ ਦਾ ਸਮੂਹ ਵਲੰਟੀਅਰ ਹਲਕਾ ਜਿਹੜੇ ਜਿੰਨੇ ਵੀ ਖੇਮਕਰਨ ਦੇ ਵਰਕਰ ਆ, ਮੈਂ ਆੜ੍ਹਤੀ ਸਾਹਿਬਾਨ ਦਾ ਜਾਂ ਜ਼ਿਮੀਂਦਾਰ ਸਾਹਿਬਾਨ ਜਿਹੜੇ ਵੀ ਹੋਰ ਵੀ ਮੇਰੇ ਸੱਜਣ ਪਤਵੰਤੇ ਸੱਜਣ ਮੇਰੀਆਂ ਭੈਣਾਂ ਨੇ ਬੈਠੇ, ਜਿਨ੍ਹਾਂ ਨੇ ਰਲ ਕੇ ਸਰਕਾਰ ਬਣਾਈ ਆ, ਜਿਸ ਦੀ ਬਦੌਲਤ ਅੱਜ ਮੈਂ ਚੇਅਰਮੈਨ ਬਣਿਆ। ਮੈਂ ਸਾਰੀ ਸਮੁੱਚੀ ਹਾਈ ਕਮਾਂਡ, ਦਿੱਲੀ ਦੀ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ, ਸਪੀਕਰ ਸਾਹਿਬ, ਚੀਮਾ ਸਾਹਿਬ, ਸਾਰੀ ਲੀਡਰਸ਼ਿਪ ਜਿਹੜੀ ਪੰਜਾਬ ਹਾਈ ਕਮਾਂਡ ਦੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਨਿਮਾਣੇ ਜਿਹੇ ਵੀਰ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਆ ਤੇ ਚੇਅਰਮੈਨ ਮਾਰਕੀਟ ਦੇ ਬਣਾਇਆ ਹੈ।
ਰਣਜੀਤ ਕੁਮਾਰ ਜੀ, ਜਿਹੜੇ ਲੋਕ ਮਸਲੇ ਨੇ ਦਾਣਾ ਮੰਡੀਆਂ ਦੇ, ਆੜ੍ਹਤੀਆਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਉਹਨਾਂ ਸੰਬੰਧੀ ਤੁਹਾਡਾ ਕੀ ਕਹਿਣਾ ਹੈ?
ਪਹਿਲਾਂ ਲਗਾਤਾਰ ਇਸ ਤੋਂ ਪਿੱਛੇ ਲਗਾਤਾਰ ਪ੍ਰਸ਼ਾਸਨ ਰਿਹਾ ਆ, ਜਿਸ ਤਰ੍ਹਾਂ ਐਸਡੀਐਮ ਕੋਲ ਚਾਰਜ ਦਾ ਸੈਕਟਰੀ ਸਾਹਿਬ ਰਿਹਾ। ਹੁਣ ਬਤੌਰ ਇਹ ਮੰਡੀ ਚੇਅਰਮੈਨ ਮੈਨੂੰ ਜ਼ਿੰਮੇਵਾਰੀ ਮਿਲੀ ਆ, ਮੈਂ ਆਪਣੀ ਕੋਸ਼ਿਸ਼ ਕਰੂੰਗਾ ਡੀਪਲੀ ਜਾਣ ਦੀ, ਜਿੱਥੋਂ ਤੱਕ ਕਿਸੇ ਬੰਦੇ ਦੀ ਪਹੁੰਚ ਦੀ ਮੈਂ ਕੋਸ਼ਿਸ਼ ਕਰੂੰਗਾ। ਜਿਹੜੇ ਨਿੱਕੇ ਨਿੱਕੇ ਜਿਹੜੇ ਮਸਲੇ ਆ, ਜਿਨ੍ਹਾਂ ਨੂੰ ਜਿਹੜੇ ਮਸਲੇ ਵੱਡੇ ਬਣ ਜਾਂਦੇ, ਕੋਸ਼ਿਸ਼ ਕਰਦਾ ਕਿ ਨਿੱਕੇ ਤੌਰ ਤੇ ਹੱਲ ਕੀਤੇ ਜਾਣ ਤੇ ਕਿਸਾਨਾਂ ਨੂੰ ਵੀ, ਤੇ ਕਿਸਾਨ ਵੀ ਸਾਡੇ ਵੀਰ ਆ, ਉਹਨਾਂ ਦੀਆਂ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਜ਼ਿਮੀਂਦਾਰਾਂ ਦੀਆਂ ਮੁਸ਼ਕਲਾਂ ਨੇ, ਆੜ੍ਹਤੀਆਂ ਦੀਆਂ ਮੁਸ਼ਕਲਾਂ ਨੇ ਤੇ ਪੱਲੇਦਾਰਾਂ ਦੀਆਂ ਬਹੁਤ ਮੁਸ਼ਕਲਾਂ ਹੁੰਦੀਆਂ। ਇਹ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ।
ਬਹੁਤ ਮਿਹਰਬਾਨੀ ਗੱਲਬਾਤ ਕਰਨ ਲਈ।